ਜਿਹੜੀਆਂ ਵੀ ਗੱਲਾਂ ਕੀਤੀਆਂ ਮਾਸੀ ਹੋਣਾਂ ਨੇ ਮੇਰਾ ਵਿਆਹ ਕੀਤਾ ਸੀਗਾ। ਮੇਰੀ ਮਾਸੀ ਨੇ ਮੈਨੂੰ ਝੂਠੀ ਬਣਾਤਾ, ਕਹਿੰਦੀ ਇਹ ਮੁੰਡੇ ਨਾਲ ਗੱਲ ਕਰਦੀ ਆ, ਜੇ ਕਹਿ ਇਹ ਕਹਿੰਦੀ ਮੈਂ ਵਿਆਹ ਨਾ ਉੱਥੇ ਮੇਰਾ ਵਿਆਹ ਨਾ ਉੱਥੇ ਕੀਤਾ ਤੇ ਮੈਂ ਜ਼ਹਿਰ ਖਾ ਕੇ ਮਰ ਜੂੰਗੀ। ਆਹ ਗੱਲਾਂ ਸਾਰੀਆਂ ਝੂਠੀਆਂ ਵਾ, ਮੈਨੂੰ ਝੂਠੀ ਬਣਾਤਾ। ਵਿਆਹ ਮੇਰੀ ਮਾਸੀ ਨੇ ਕੀਤਾ ਵਾ, ਮਾਸੀ ਮਾਸੜ ਨੇ ਪੈਸੇ ਲਿੱਤੇ ਸੀ, ਵਿਚੋਲੇ ਨੇ ਵੀ ਪੈਸੇ ਲਿੱਤੇ ਆ, ਵਿਚੋਲੇ ਤੋਂ ਹੀ ਮਾਸੀ ਮਾਸੜ ਨੇ ਪੈਸੇ ਲਏ ਸੀਗੇ। ਤੇ ਕਹਿੰਦੇ ਆ ਉੱਥੇ ਕੁੜੀ ਜੇ ਕੁੜੀ ਦਾ ਵਿਆਹ ਨਾ ਕੀਤਾ ਤੇ ਕੁੜੀ ਭੱਜ ਜੂਗੀ। ਮੇਰੀ ਮਾਂ ਨੂੰ ਕਹਿੰਦੇ ਹੁੰਦੇ ਸੀਗੇ, ਕਹਿੰਦੇ ਤੂੰ ਤਾਂ ਕਮਲੀ ਆ, ਤੈਨੂੰ ਤਾਂ ਕੁਛ ਪਤਾ ਨਹੀਂਗਾ, ਤੇਰੀ ਕੁੜੀ ਤੇ ਤੇਰੇ ਤੋਂ ਉੱਤੇ ਆ, ਤੇਰੀ ਕੁੜੀ ਭੱਜ ਜੂਗੀ, ਸਾਡੇ ਇੱਥੇ ਗੇਟ 'ਚ ਬੈਠੀ ਆ ਆ ਕੇ, ਇਹਦਾ ਵਿਆਹ ਕਰ ਦਿੰਨੇ ਆ, ਜੇ ਤੂੰ ਵਿਆਹ ਨਾ ਕੀਤਾ ਇਹਦਾ ਕੀ ਪਤਾ ਕਿੱਥੇ ਭੱਜ ਜੇ। ਮੇਰਾ ਧੱਕੇ ਨਾਲ ਵਿਆਹ ਕਰਤਾ, ਮੇਰੀ ਮਾਸੀ ਮਾਸੜ ਨੇ ਪੈਸੇ ਲਏ ਆ ਦੋਨਾਂ ਨੇ। ਤੇ ਬਾਕੀ ਗੱਲ ਤੁਸੀਂ ਕਰੋ।
ਹਾਂਜੀ, ਜਿਹੜਾ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਜਿਹੜੀ ਗੱਲ ਐ ਕਹਿੰਦੇ ਨਾ ਕਿ ਇਹਦੀ ਮਾਂ ਖੜੀ ਆ, ਮੈਂ ਮਜਬੂਰ ਹੋ ਕੇ ਖੜੀ ਸੀ, ਖਲੋਤੀ ਸੀ ਵਿਆਹ 'ਚ। ਮੈਂ ਬਹੁਤ ਜ਼ਿਆਦਾ ਮਜਬੂਰ ਹੋ ਗਈ ਸੀ। ਤੇ ਜਿਹੜਾ ਦਸ ਹਜ਼ਾਰ ਵਿਚੋਲਾ ਕਹਿਣ ਦਿਆ ਵੀ ਦਸ ਹਜ਼ਾਰ ਰੁਪਇਆ ਇਹਦੀ ਮਾਂ ਨੇ ਪਵਾਇਆ, ਉਹ ਦਸ ਹਜ਼ਾਰ ਮੈਂ ਨਹੀਂ ਪਵਾਇਆ ਸੀਗਾ। ਉਹ ਦਸ ਹਜ਼ਾਰ ਇਹਨਾਂ ਨੇ ਕਹਿੰਦੇ ਸੀ ਚੂੜਾ ਕਲੀਰੇ ਲੈ ਦਾਂਗੇ, ਸਾਡੇ ਕੋਲ ਖਰਚਾ ਨਹੀਂ ਹੈਗਾ। ਤੇ ਉਹ ਇਹਨਾਂ ਨੇ ਚਾਲ ਖੇਡੀ, ਇੰਨੀ ਗੱਲ ਦਾ ਮੈਨੂੰ ਪਤਾ ਨਹੀਂ ਸੀ ਵੀ ਮੇਰੇ ਨਾਲ ਆਹ ਕੁਛ ਹੋ ਜਾਣਾ ਹੈ, ਸਾਨੂੰ ਕੀ ਪਤਾ ਸੀ। ਤੇ ਇਹਨਾਂ ਨੇ ਚਾਲ ਖੇਡੀ, ਇਹਨਾਂ ਨੇ ਮੇਰੇ ਫੋਨ 'ਚ ਮੇਰੇ ਪਵਾ ਤੇ WhatsApp ਤੇ ਪੈਸੇ ਪਵਾ ਲਏ, ਦਸ ਹਜ਼ਾਰ ਰੁਪਇਆ ਲਿਆ ਇਹਨਾਂ ਨੇ ਧਾਰਾ ਕਰਕੇ। ਕਹਿੰਦੇ ਅਸੀਂ ਧਾਰਾ ਲੈਂਦੇ ਆ ਵਿਚੋਲੇ ਤੋਂ, ਜਦੋਂ ਸਾਨੂੰ ਵਿਚੋਲਾ ਵਿਚੋਲਗਿਰੀ ਦੇ ਦੂਗਾ ਤੇ ਉਦੋਂ ਅਸੀਂ ਉਹਦੇ ਮੋੜ ਦਾਂਗੇ। ਤੇ ਇਸ ਗੱਲ ਦਾ ਮੈਨੂੰ ਤਾਂ ਪਤਾ ਨਹੀਂ ਸੀਗਾ ਮੇਰਾ ਨਾਂ ਲੈਣਗੇ, ਤੇ ਮੈਂ ਆਪਦੇ ਫੋਨ 'ਚ ਨਾ ਹੀ ਪਵਾਉਂਦੀ। ਇਹਨਾਂ ਨੇ ਪਵਾਏ, ਇਹਨਾਂ ਨੇ, ਜਸਮੀਤ ਨੇ ਤੇ ਭੋਲੇ ਨੇ ਪਵਾਏ ਆ। ਕਹਿੰਦੇ ਧਾਰੇ ਲੈਂਦੇ ਆ ਦਸ ਹਜ਼ਾਰ ਰੁਪਇਆ ਚੂੜਾ ਕਲੀਰੇ ਵਾਸਤੇ, ਚੂੜੇ ਕਲੀਰੇ ਵਾਸਤੇ। ਤੇ ਜਿਹੜਾ ਵੀ ਮੈਨੂੰ ਕਹਿੰਦੇ ਆ ਵੀ ਵਿਆਹ 'ਚ ਬਰਾਬਰ ਨਾਲ ਖੜੀ ਆ, ਤੇ ਉਹ ਤੇ ਫਿਰ ਇਹਨਾਂ ਨੇ ਮੈਨੂੰ ਮਜਬੂਰ ਕਰਤਾ ਸੀ, ਕਹਿੰਦੇ ਤੈਨੂੰ ਖਲੋਣਾ ਹੀ ਪੈਣਾ। ਤੇ ਮੈਨੂੰ ਤੇ ਕਹਿੰਦੇ ਤੂੰ ਕਮਲੀ ਆ, ਤੈਨੂੰ ਕੁੜੀ ਨੇ ਸੁੱਤੀ ਨੂੰ ਛੱਡ ਜਾਣਾ, ਤੇਰੀ ਕੁੜੀ ਭੱਜ ਜੂਗੀ, ਮੂੰਹ ਕਾਲਾ ਕਰਾ ਦੂਗੀ। ਤੇ ਫਿਰ ਇਹ ਕਹਿੰਦੇ ਸੀ ਤੁਸੀਂ ਅਸੀਂ ਤੇ ਵਿਚੋਲਗਿਰੀ ਲਵਾਂਗੇ, ਵਿਚੋਲਗਿਰੀ ਤੇ ਲੈਣੀ ਬਣਦੀ ਸਾਡੀ, ਤੁਸੀਂ ਰੋਟੀਆਂ ਖਾਂਦੇ ਆ, ਸਾਡੇ ਕੋਲ ਢਾਈ ਮਹੀਨੇ ਹੋ ਗਏ ਬੈਠੀਆਂ ਨੂੰ। ਪਹਿਲਾਂ ਇਹਨਾਂ ਨੇ ਰਾਸਤਾ ਨੂੰ ਸਾਨੂੰ ਸੱਦਿਆ ਫੋਨ ਕਰਕੇ, ਫਿਰ ਇਹ ਰੋਟੀਆਂ ਵੀ ਸਾਡੀਆਂ ਗਿਣਦੇ ਸੀ, ਭੋਲਾ ਗਿਣਦਾ ਸੀ, ਕਹਿੰਦਾ ਤੁਸੀਂ ਮਾਵਾਂ ਧੀਆਂ ਢਾਈ ਮਹੀਨੇ ਹੋ ਗਏ ਬੈਠੀਆਂ ਨੂੰ ਰੋਟੀਆਂ ਖਾਂਦੀਆਂ, ਮੈਂ ਤੇ ਪੈਸੇ ਲਊਂਗਾ, ਵਿਆਹ ਕਰੂੰਗਾ। ਤੇ ਪਹਿਲਾਂ ਮੈਂ ਵੀ ਕਿਹਾ ਮੇਰਾ ਘਰ ਬਾਰ ਨਹੀਂ ਸੀ ਹੈਗਾ। ਮੈਂ ਕਿਹਾ ਵੀਰ ਜੀ, ਬਾਬਾ ਜੀ, ਮੈਂ ਕਿਹਾ ਸੀ ਮੇਰਾ ਘਰ ਬਾਰ ਹੈ ਨਹੀਂਗਾ, ਪਹਿਲਾਂ ਮੇਰਾ ਕਰ ਦੋ। ਤੇ ਮੈਂ ਜੀ ਮੇਰੀ ਕੁੜੀ ਨੂੰ ਪੜ੍ਹਾ ਲਿਖਾ ਕੇ ਘਰ ਚੰਗਾ ਮਿਲ ਗਿਆ ਮੈਨੂੰ, ਪੜ੍ਹਾ ਲਿਖਾ ਕੇ ਮੈਂ ਆਪਦੀ ਕੁੜੀ ਨੂੰ ਜਾਂ ਨੌਕਰੀ ਲਵਾ, ਜੇ ਨਾ ਨੌਕਰੀ ਦੇ ਕਰਮਾਂ 'ਚ ਹੋਈ ਤੇ ਫਿਰ ਬਾਬਾ ਜੀ ਮੈਂ ਕਿਹਾ ਚੱਲ ਮੈਂ ਜਦੋਂ ਉਮਰ ਪੂਰੀ ਹੋ ਜੂਗੀ ਚੰਗਾ ਘਰ ਬਾਰ ਵੇਖ ਕੇ, ਬਾਰ ਵੇਖ ਕੇ ਵਿਆਹ ਕਰ ਦਾਂਗੇ ਵਧੀਆ ਇੱਜ਼ਤ ਮਾਣ ਨਾਲ, ਪਹਿਲਾਂ ਮੇਰਾ ਕਰੋ। ਮੇਰੀ ਇੱਕ ਨਹੀਂ ਸੁਣੀ ਬਾਬਾ ਜੀ ਕਿਸੇ ਨੇ ਵੀ। ਮੈਂ ਮਜਬੂਰ ਬਹੁਤ ਜ਼ਿਆਦੀ ਹੋ ਗਈ ਸੀ, ਮੈਂ ਤਾਂ ਰੋਈ ਗਈ, ਕਰਲਾਈ ਗਈ, ਤੇ ਇਹਨਾਂ ਨੇ ਮੈਨੂੰ ਬਸ ਐਂ ਹੀ ਕਿਹਾ ਵੀ ਤੂੰ ਤੈਨੂੰ ਹੁਣ ਖਲੋਣਾ ਪੈਣਾ ਨਾਲ। ਅਗਲੇ ਕਹਿੰਦੇ ਆ ਮਾਂ ਜਿਹੜਾ ਆਧਾਰ ਕਾਰਡ ਦਾ ਕਹਿੰਦੇ ਆ, ਉਹ ਆਧਾਰ ਕਾਰਡ ਜਨਮ ਪੱਤਰੀ ਇਹਦੀ, ਉਹ ਅਸੀਂ ਫੜਾਈ ਸੀ ਹਰਪ੍ਰੀਤ ਨੂੰ। ਹਰਪ੍ਰੀਤ ਕਹਿੰਦਾ ਅਸੀਂ ਆਪੇ ਕਰ ਲਾਂਗੇ। ਪਤਾ ਨਹੀਂ ਇਹਨਾਂ ਨੇ ਕਿਵੇਂ ਕਰਾਇਆ ਕਿਵੇਂ ਨਹੀਂ। ਫਿਰ ਇਹਨਾਂ ਨੇ ਪਤਾ ਨਹੀਂ ਕਿਹੜੇ ਗੁਰਦੁਆਰੇ ਜਾ ਕੇ ਉੱਥੇ ਫੇਰੇ ਕਰਾਏ ਆ, ਉੱਥੇ ਸਾਨੂੰ ਸੱਦਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।